ਇੱਥੋਂ ਦੀ ਸਥਾਨਕ ਪਾਰਟੀਆਂ ਅ, ਲਈ ਇੱਕ ਚੁਣੌਤੀ, ਇੱਕ ਚੈਲੰਜ ਉਹ ਬਣਦੇ ਜਾ ਰਹੇ ਸਨ। ਉਹਨਾਂ ਦੇ N S A term ਨੂੰ ਵਧਾਏ ਜਾਣ ਦੇ ਪਿੱਛੇ ਕੀ ਉਹ ਸਿਆਸੀ ਮਫਾਦ ਨੇ? ਇਹ ਇੱਕ ਵਿਸ਼ਾ ਹੈ। ਉਸ ਉਹਨਾਂ ਸਿਆਸੀ ਮਫਾਦਾਂ ਵਿੱਚ ਸੂਬੇ ਦੀ ਸਰਕਾਰ ਦਾ ਕੀ ਰੋਲ ਹੈ, ਕੇਂਦਰ ਦੀਆਂ ਏਜੰਸੀਆਂ, ਕੇਂਦਰ ਸਰਕਾਰਾਂ ਦਾ ਕੀ ਰੋਲ ਹੈ ਤੇ ਪੰਜਾਬ ਦੀ ਸਿਆਸੀ ਧਿਰਾਂ ਦੀ ਆਪਣੀ ਕੀ ਆਬਜ਼ਰਵੇਸ਼ਨ ਹੈ, ਖਾਸ ਕਰਕੇ ਉਹ ਧਿਰਾਂ ਜੋ ਕਿ ਅੰਮ੍ਰਿਤਪਾਲ ਸਿੰਘ ਦੀ ਜਾਂ ਉਹਨਾਂ ਦੀ ਜਥੇਬੰਦੀ ਦੀ ਸਿਆਸਤ ਦੇ ਵਿੱਚ ਹੋ ਚੁੱਕੀ ਜਾਂ ਹੋਣ ਵਾਲੀ ਚੜ੍ਹਾਈ ਤੋਂ ਜ਼ਿਆਦਾ ਪ੍ਰਭਾਵਿਤ ਆਪਣੇ ਆਪ ਨੂੰ ਮਹਿਸੂਸ ਕਰਨ ਜਾਂ ਕਰਦੀਆਂ, ਜਿਨ੍ਹਾਂ ਦੇ ਨਾਲ ਉਸ ਤਰੀਕੇ ਦਾ ਵੋਟ ਬੈਂਕ ਜੁੜਿਆ ਹੋਇਆ ਹੈ। ਸੋ ਸਾਰੇ ਫੈਕਟਰ ਵਿੱਚ ਨੇ, ਲੇਕਿਨ ਇਸ ਦੌਰਾਨ ਇੱਕ ਨਵਾਂ ਦੌਰ ਸ਼ੁਰੂ ਹੋਇਆ ਜਿਸ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਵਾਰਿਸ ਪੰਜਾਬ ਦੇ ਅਕਾਲੀ ਦਲ ਮੋਗਾ ਨਾਂ ਦਾ ਇੱਕ ਗਰੁੱਪ ਸੀ, ਜਿਸ ਵਿੱਚ ਅ, ਇਸ ਰੋਸੇ ਵਜੋਂ ਲੋਕਾਂ ਨੇ ਕੁਝ ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਤੇ ਲੀਡਰਾਂ ਦੇ, ਰਵਨੀਤ ਬਿੱਟੂ, ਅਮਿਤ ਸ਼ਾਹ, ਬਿਕਰਮ ਸਿੰਘ ਮਜੀਠੀਆ ਦੇ ਦੀ ਹੱਤਿਆਵਾਂ ਕਰਨ ਤੱਕ ਦੀ ਗੱਲ ਆਈ। ਹਾਲਾਂਕਿ ਉਸ ਗਰੁੱਪ 'ਚ ਵੀ ਦੱਸਿਆ ਜਾਂਦਾ ਕਿ ਬਹੁਤ ਸੇ ਲੋਕਾਂ ਨੇ ਰੋਕਿਆ ਵੀ ਤੇ ਇਹ ਵੀ ਕਿਹਾ ਵੀ ਅਜਿਹੇ ਅ, ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਗਰੁੱਪਾਂ ਦੇ ਵਿੱਚ ਇਸ ਤਰੀਕੇ ਦੀ ਗੱਲਾਂ ਬਾਤਾਂ ਕਰਕੇ ਜਾਂਚ ਏਜੰਸੀਆਂ ਨੂੰ, ਸੁਰੱਖਿਆ ਏਜੰਸੀਆਂ ਨੂੰ, ਪੁਲਿਸ ਨੂੰ ਆਧਾਰ ਦੇ ਦਿੰਦੇ ਨੇ। ਤੇ ਇਹ ਹੋਇਆ ਵੀ ਬਾਅਦ ਦੇ ਵਿੱਚ। ਅਗਲੇ ਹੀ ਦਿਨ ਦੋ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਮੋਗਾ ਪੁਲਿਸ ਨੇ। ਡੀਆਈਜੀ ਫਰੀਦਕੋਟ ਜਿਹੜੇ ਅਸ਼ਵਨੀ ਕਪੂਰ ਨੇ ਖੁਲਾਸੇ ਕੀਤੇ ਵੀ ਆਇਡੈਂਟੀਫਾਈ ਕਰ ਲਏ ਗਏ ਚਾਰ, ਉਹਨਾਂ ਨੇ ਕਿ ਆਇਡੈਂਟੀਫਾਈ ਕੀਤੇ, ਹੋਰ ਕਈ ਅਣਪਛਾਤਿਆਂ ਦੀ ਭਾਲ ਹੈਗੀ ਹੈ, ਲੇਕਿਨ ਦੋ ਦੀ ਤਾਂ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ।